ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਖਾਨਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਬਾਈ ਅਮਨਦੀਪ ਦੇ ਘਰੋਂ ਇੱਕ ਆਪਾਂ ਪੰਜਵੇਂ ਸੂਏ ਸੂਣ ਵਾਲੀ ਇੱਕ ਚੰਗੇ ਵਜਨ ਵਾਲੀ ਦਰਮਿਆਨੇ ਕੱਦ ਵਾਲੀ ਮੱਝ ਦਿਖਾ ਰਹੇ ਹਾਂ। ਸਿੰਗ ਗੋਲ ਆ, ਚੰਗਾ ਵਜਨ ਆ, ਚੰਗੀ ਸੰਭੀ ਵੀ ਆ, ਸਿਹਤ ਪੱਖੋਂ ਫੇਰ ਆਪਾਂ ਕਹਿੰਦੇ ਵੀ ਨਿੱਗਰ ਆ ਪੂਰੀ। ਦੁੱਧ ਬਾਈ ਕਹਿੰਦਾ ਵੀ 12-13 ਲੀਟਰ ਜਿਹੜਾ ਦੂਜੇ ਪਿਛਲੇ ਸੂਏ ਕੱਢਿਆ ਵਾ, ਹੁਣ ਪੰਜਵੇਂ ਸੂਏ ਸੂਣਾ, ਥਣ ਲੇਵੇ ਦੀ ਪੂਰੀ ਸਾਫ਼ ਹੈ ਤੇ 4-5 ਦਿਨ ਮਿੱਤਰੋ ਸੂਣ ਦੇ ਵਿੱਚ ਬਾਕੀ ਨੇ। ਤੋਰ ਤੁਸੀਂ ਦੇਖ ਸਕਦੇ ਹੋ, ਕੁੱਲ ਮਿਲਾ ਕੇ ਚੰਗੀ ਆ। ਬਾਈ ਦਾ ਜਿਹੜਾ ਘਰ ਹੈ ਪਸ਼ੂਆਂ ਵਾਲੇ ਹਸਪਤਾਲ ਦੇ ਬਿਲਕੁਲ ਨੇੜੇ ਫਿਰਨੀ ਤੇ ਦੂਜੀ ਸਾਈਡ ਮਿੱਤਰੋ ਫਾਟਕ ਨੇ ਤੇ ਸਾਹਮਣੇ ਮਿੱਤਰੋ ਬਾਈ ਦੇ ਘਰ ਦੇ ਨੇੜੇ ਟਾਵਰ ਹੈ। ਸੋ ਮੁੱਲ ਬਾਈ ਕਹਿੰਦਾ ਵੀ ਆਪਾਂ 1.5 ਲੱਖ ਕਰਤਾ, ਡੇਢ ਦੇ ਵਿੱਚੋਂ ਮਾਣ ਤਾਣ ਬਾਈ ਕਹਿੰਦਾ ਵੀ ਕਰ ਦਿਆਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਪੰਜਵੇਂ ਸੂਏ ਸੂਣ ਵਾਲੀ, ਚੰਗੇ ਵਜਨ ਵਾਲੀ, ਚੰਗੇ ਹਵਾਨੇ ਵਾਲੀ, ਦੁੱਧ 12-13 ਲੀਟਰ ਨੇ ਪਿਛਲੇ ਸੂਏ ਦਾ ਕੱਢਿਆ ਵਾ ਤੇ ਐਤਕੀਂ ਵੀ ਮਿੱਤਰੋ 12-13 ਲੀਟਰ ਕੱਢੂਗੀ। ਸੋ ਮੁੱਲ ਫੇਰ ਆਪਾਂ ਕਹਿੰਦੇ 1.5 ਲੱਖ ਹੈ, ਮਾਣ ਤਾਣ ਡੇਢ ਦੇ ਵਿੱਚੋਂ ਹੋ ਜੂ, ਪੰਜਵੇਂ ਸੂਏ ਨੇ ਸੂਣਾ। ਬਾਈ ਦਾ ਜਿਹੜਾ ਫੋਨ ਨੰਬਰ ਹੈ 98771 82568, 98771 82568 ਭਰਾ ਦਾ ਫੋਨ ਨੰਬਰ ਹੈ।
98771 82568।
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ ਤੇ ਲਾਈਕ ਕਮੈਂਟ ਕਰਦੇ ਨੇ ਤੇ ਸ਼ੇਅਰ ਕਰਦੇ ਨੇ। ਮਿਹਰਬਾਨੀ।